ਸੰਦੀਪ ਸਿੰਘ ਸਣੀ ਨੇ ਸੂਰੀ ਦਾ ਕਤਲ ਕੀਤਾ ਸੀ।
ਜੀ ਬਿਲਕੁਲ।
ਸੰਦੀਪ ਸਿੰਘ ਸਣੀ ਸਜ਼ਾ ਭੁਗਤ ਰਿਹਾ।
ਜੀ ਬਿਲਕੁਲ।
ਕਿ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਸੂਬਾ ਸਿੰਘ ਦੀ ਡੈੱਡ ਬੋਡੀ ਲੈਣ ਵਾਸਤੇ ਉਹਦਾ ਪਰਿਵਾਰ ਨਹੀਂ ਆਇਆ।
ਜੀ।
ਸਾਡੇ ਹਿੰਦੂ ਸਨਾਤਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਨੂੰ ਦਿਓ, ਅਸੀਂ ਸੰਸਕਾਰ ਕਰਾਂਗੇ।
ਜੀ, ਮਤਲਬ ਤੁਹਾਨੂੰ ਲੱਗਦਾ ਕਿ ਇਹ ਸਾਜ਼ਿਸ਼ ਕਿਹਨੇ ਕਰਵਾਈ ਹੋ ਸਕਦੀ, ਜੇ ਤੁਸੀਂ ਕਹਿ ਰਹੇ ਹੋ ਸਾਜ਼ਿਸ਼ ਹੈ?
ਇਹ ਇਹ ਬਿਲਕੁਲ, ਅਸੀਂ ਤਾਂ ਦੇਖੋ ਇਹ ਸਾਰਾ ਕਿਤੇ ਨਾ ਕਿਤੇ ਪਲੈਨਡ ਕੰਮ ਆ।
ਹੁਣ
ਇਹੋ ਜਿਹਿਆਂ ਨੂੰ ਅਗਰ ਤੁਸੀਂ ਰੱਖਣਾ ਆ ਤੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਜਿਹੜੀ ਆ ਉਹ ਸਭ ਤੋਂ ਬੈਸਟ ਆ।
ਜੀ
ਕਿ ਜਿੱਦਾਂ ਡਿਬਰੂਗੜ੍ਹ ਜੇਲ੍ਹ ਆ, ਇੱਕ ਅਸਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਆ, ਉੱਥੇ ਉੱਥੇ ਉਹ ਅੱਤਵਾਦੀ ਨੂੰ ਰੱਖਿਆ ਹੋਇਆ ਜਿਹਨੇ Punjab ਦਾ ਮਾਹੌਲ ਖਰਾਬ ਕੀਤਾ, Punjab ਦੇ ਲੋਕਾਂ ਨੂੰ ਉਕਸਾਇਆ।
ਜੀ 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 ਜੀ।
Punjab ਦੇ ਜਿਹੜੇ ਬੱਚੇ ਸੀਗੇ ਉਹਨਾਂ ਦੀਆਂ ਮਾਵਾਂ ਨੂੰ ਪੁੱਛ ਕੇ ਦੇਖੋ ਕਿ ਕੀ ਹਾਲਾਤ ਨੇ ਜਿਹੜੇ ਅੱਜ ਉਸ ਅੰਮ੍ਰਿਤਪਾਲ ਕਰਕੇ ਸਜ਼ਾ ਭੁਗਤ ਰਹੇ ਆ। ਕੋਰਟ ਦੇ ਵਿੱਚ ਜਾਣ ਲੱਗਿਆ ਯੋਧਾ ਕੌਮ ਯੋਧਾ ਜਾਂ ਇੱਥੇ ਫੁੱਲ ਨਹੀਂ ਬਰਸਾਏ ਹੋਣੇ ਚਾਹੀਦੇ। ਮਤਲਬ ਇਹ ਤੁਸੀਂ ਦੇਖੋ ਵੀ ਇੱਕ ਬੰਦਾ ਕਤਲ ਕਰ ਰਿਹਾ, ਉਹਨੂੰ ਅਸੀਂ ਕੌਮ ਦਾ ਯੋਧਾ ਬਣਾਈ ਜਾਂਦੇ ਆ, ਉੱਤੇ ਅਸੀਂ ਫੁੱਲ ਬਰਸਾ ਰਹੇ ਆ।
ਜੀ ਜੀ ਜੀ।
ਇਹ ਕਿੱਥੇ ਦਾ ਕਾਨੂੰਨ ਆ ਜੀ?
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ Voice_of_punjab. ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੀ ਹੱਤਿਆ ਦੇ ਮਾਮਲੇ 'ਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੰਦੀਪ ਸਿੰਘ ਸੰਨੀ ਵੱਲੋਂ ਸੂਬਾ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ। ਸੂਬਾ ਸਿੰਘ ਇੱਕ ਇੰਸਪੈਕਟਰ ਸੀਗੇ Punjab ਪੁਲਿਸ ਦੇ ਤੇ ਉਹਨਾਂ ਨੇ ਸੀਬੀਆਈ ਦੀ ਅਦਾਲਤ ਵੱਲੋਂ ਉਹਨਾਂ ਨੂੰ ਕਈ ਮਾਮਲਿਆਂ ਵਿੱਚ ਸਜ਼ਾ ਦਿੱਤੀ ਗਈ, ਜਿਸ ਦੀ ਉਹ ਸਜ਼ਾ ਕੱਟ ਰਹੇ ਸੀ। ਇਸ ਦੌਰਾਨ ਇੱਕ ਝੜਪ ਹੁੰਦੀ ਹੈ ਤੇ ਸੰਦੀਪ ਸਿੰਘ ਸੰਨੀ ਵੱਲੋਂ ਉਹਨਾਂ ਦੀ ਮਾਰਕੁੱਟ ਕੀਤੀ ਜਾਂਦੀ ਤੇ ਅਗਲੇ ਦਿਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਨੂੰ ਲੈ ਕੇ ਸੂਬਾ ਸਿੰਘ ਦੀ ਤਸ਼ੱਦਦ ਦਾ ਸ਼ਿਕਾਰ ਲੋਕ ਜਿੱਥੇ ਖੁਸ਼ ਨੇ, ਉੱਥੇ ਹੀ ਸ਼ਿਵ ਸੈਨਾ ਨੇਤਾ ਇਸ ਦਾ ਵਿਰੋਧ ਕਰ ਰਹੇ ਕਿ ਜੇਲ੍ਹ ਦੇ ਵਿੱਚ ਅਗਰ ਇਸ ਤਰ੍ਹਾਂ ਦਾ ਹੁੰਦਾ ਤੇ ਬਾਹਰ ਕੀ ਹੋ ਸਕਦਾ। ਮੇਰੇ ਨਾਲ ਮੌਜੂਦ ਹੈ ਸ਼ਿਵ ਸੈਨਾ ਨੇਤਾ ਇਸ਼ਾਂਤ ਸ਼ਰਮਾ ਜੀ। ਇਸ਼ਾਂਤ ਜੀ, ਸਭ ਤੋਂ ਪਹਿਲਾਂ ਮਤਲਬ ਧੰਨਵਾਦ ਤੁਸੀਂ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ਼ਾਂਤ ਜੀ, ਸਭ ਤੋਂ ਪਹਿਲਾਂ ਦੱਸੋ ਤੁਸੀਂ ਇਸ ਮਾਮਲੇ ਨੂੰ ਕਿੱਦਾਂ ਲੈਂਦੇ ਹੋ, ਕਿ ਕਿਸ ਤਰ੍ਹਾਂ ਤੁਸੀਂ ਕੀ ਕਹਿੰਦੇ ਹੋ ਕਿ ਸੰਨੀ ਵੱਲੋਂ ਜੋ ਕੀਤਾ ਗਿਆ ਗਲਤ ਕੀਤਾ ਗਿਆ? ਕਿਉਂਕਿ ਮੈਂ ਜਿਵੇਂ ਸ਼ੁਰੂ ਕੀਤੀ ਕਿ ਸੂਬਾ ਸਿੰਘ ਸੀਗੇ ਜਿਹੜੇ, ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤੇ, ਬਹੁਤ ਲੋਕ ਸਾਹਮਣੇ ਆਏ, ਉਦੋਂ ਸ਼ਾਇਦ ਨਹੀਂ ਆ ਸਕੇ, ਪਰ ਅੱਜ ਉਹ ਸਾਹਮਣੇ ਆਏ।
ਜੀ
ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਤਸ਼ੱਦਦ ਜਿਹੜੀ ਔਨ ਡਿਊਟੀ, ਦੇਖੋ ਸਰਕਾਰ ਦੇ ਵਿੱਚ ਕਈ ਅਫਸਰ ਇਸ ਵੇਲੇ ਇੱਕ ਕਾਂਸਟੇਬਲ, ਹੈੱਡ ਕਾਂਸਟੇਬਲ ਤੋਂ ਭਰਤੀ ਹੁੰਦੇ ਆ, ਕਈ S H O, D S P, S P level ਤੱਕ ਜਾਂਦੇ ਆ, ਕਈ ਐਸ ਐਚ ਓ ਰਿਟਾਇਰ ਹੋ ਜਾਂਦੇ ਆ।
ਜੀ ਜੀ ਜੀ
ਤਸ਼ੱਦਦ ਜਿਹੜੀ ਹੁੰਦੀ ਹੈ ਨਾ, ਜਦੋਂ ਕਿਸੇ ਏਰੀਏ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਕੋਈ ਅਫਸਰ ਆਪਣੀ ਡਿਊਟੀ ਨਿਭਾ ਰਿਹਾ ਤੇ ਉਹ ਤਸ਼ੱਦਦ ਕਾਹਦੀ ਹੋ ਗਈ?
ਜੀ ਜੀ
ਤਸ਼ੱਦਦ ਉਹ ਆ ਕਿ ਉਹਨਾਂ ਨੇ ਤੁਹਾਨੂੰ ਅਰੈਸਟ ਕੀਤਾ, ਅਰੈਸਟ ਕਰਕੇ ਜੇਲ੍ਹ ਦੀ ਬਜਾਏ ਰਾਵੀ ਦਰਿਆ ਦੇ ਵਿੱਚ ਸਿੱਟ ਦਿੱਤਾ।
ਜੀ ਬਿਲਕੁਲ।
ਉਹ ਕੁਝ ਅਫਸਰ ਇਹੋ ਜਿਹੇ ਪੁਲਿਸ ਮਹਿਕਮੇ ਦੇ ਵਿੱਚ ਹੈਗੇ ਆ ਜਿਨ੍ਹਾਂ ਨੇ ਇਹ ਤਸ਼ੱਦਦ ਕੀਤੀਆਂ।
ਜੀ, ਤੇ ਸੂਬਾ ਸਿੰਘ ਉਹਨਾਂ ਚੋਂ ਨਹੀਂ ਸੀ?
ਪਰ ਸੂਬਾ ਸਿੰਘ ਨੇ ਜੇ ਤਸ਼ੱਦਦ ਕੀਤੀ ਆ, ਸੂਬਾ ਸਿੰਘ ਉਸ ਚੀਜ਼ ਦੀ ਸਜ਼ਾ ਕੱਟ ਵੀ ਰਿਹਾ।
ਜੀ, ਤੁਸੀਂ ਕਹਿੰਦੇ ਹੋ ਕਿ ਇਹ ਨਹੀਂ ਹੈ, ਸੁਪਰੀਮ ਕੋਰਟ ਦੇ ਵਿੱਚ ਇੱਕ ਰਿਪੋਰਟ ਹੈ ਕਿ ਰਾਜਸਥਾਨ ਦੀ ਨਹਿਰ, ਜਿਵੇਂ ਤੁਸੀਂ ਜ਼ਿਕਰ ਕੀਤਾ, ਨਹਿਰ ਦੇ ਵਿੱਚ ਕਈ ਅਣਪਛਾਤਿਆਂ ਦੀ ਲਾਸ਼ਾਂ ਉੱਥੇ ਪਹੁੰਚਦੀਆਂ ਸੀ, ਉਹ ਕਹਿੰਦੇ ਬਸ ਕਰੋ।
ਜੀ ਜੀ
ਇਹ ਰਿਪੋਰਟ ਕਹਿ ਰਿਹਾ ਮੈਂ, ਕੋਈ ਦੂਜੀ ਗੱਲ ਨਹੀਂ ਕਹਿ ਰਿਹਾ। ਉਹ ਤਸ਼ੱਦਦ ਨਹੀਂ ਸੀ?
ਜੀ ਜੀ ਨਹੀਂ ਨਹੀਂ, ਉਹ ਨਹਿਰ ਉਸ ਰਿਪੋਰਟ ਦੇ ਵਿੱਚ ਲਿਖਿਆ ਵੀ ਜਿਹੜੀਆਂ ਲਾਸ਼ਾਂ ਆ ਰਹੀਆਂ ਸੂਬਾ ਸਿੰਘ ਭੇਜ ਰਿਹਾ।
ਸੂਬਾ ਸਿੰਘ ਦੇ ਜਿਹੜੇ ਪੀੜਤ ਆ ਉਹ ਤਾਂ ਆ ਰਹੇ ਨਾ ਹੁਣ ਅੱਜ।
ਮੈਂ ਤੁਹਾਨੂੰ ਇੱਕ ਚੀਜ਼ ਕਹਿੰਦਾ, ਪੀੜਤ ਤੇ ਅੱਜ ਅਸੀਂ ਦੇਖੋ ਮੇਰੀ ਗੱਲ ਸੁਣੋ ਅੱਜ Punjab ਦੇ ਵਿੱਚ ਜਿੰਨਾ ਪੁਲਿਸ ਮਹਿਕਮਾ, ਪੁਲਿਸ ਮਹਿਕਮੇ ਦੇ ਵਿੱਚ ਕੋਈ ਅਫਸਰ ਰਿਟਾਇਰ ਹੁੰਦਾ ਜਾਂ ਕਿਸੇ ਨਾਲ ਕੋਈ ਵਧੀਕੀ ਹੁੰਦੀ ਆ ਤੇ ਕਈ ਲੋਕ ਨਿਕਲ ਕੇ ਆਣਗੇ ਬਾਹਰ ਕਿ ਸਾਡੇ ਨਾਲ ਕੀਤਾ।
ਜੀ, ਜੀ ਜੀ, ਜੀ ਜੀ ਜੀ
ਫਰੰਟ ਫੁੱਟ ਤੇ ਉਦੋਂ ਬਾਹਰ ਆਉਂਦੇ ਆ ਜਦੋਂ ਕਿ ਉਸ ਬੰਦੇ ਨਾਲ ਤਸ਼ੱਦਦ ਹੋ ਗਈ।
ਜੀ।
ਅਗਰ ਉਹ ਚੀਜ਼ ਸੀਗੀ, ਉਸ ਚੀਜ਼ ਦੀ ਸਜ਼ਾ ਜਿਹੜੀ ਆ ਸੂਬਾ ਸਿੰਘ ਜੇਲ੍ਹ ਦੇ ਵਿੱਚ ਭੁਗਤ ਰਿਹਾ ਸੀ।
ਜੀ, ਫਿਰ ਸੀਬੀਆਈ ਦੇ ਵੱਲੋਂ ਜਿਹੜੇ ਸਜ਼ਾ ਦਿੱਤੀ ਗਈ, ਕੋਰਟ ਵੱਲੋਂ ਦਿੱਤੀ ਗਈ, ਉਹ ਗਲਤ ਹੈ ਨਾ? ਮਤਲਬ ਉਸ ਸਾਹਮਣੇ ਆਏ ਤਾਂ ਆਏ ਨਾ ਜੀ।
ਨਹੀਂ, ਅਸੀਂ ਕਹਿੰਦੇ ਸਜ਼ਾ ਆਏ ਨਾ ਤਾਂ ਹੀ ਸਜ਼ਾ ਦਿੱਤੀ, ਸਜ਼ਾ ਭੁਗਤ ਰਹੇ ਸੀ।
ਹਾਂਜੀ ਜੀ।
ਸੰਦੀਪ ਸਿੰਘ ਸਣੀ ਨੇ ਸੂਰੀ ਦਾ ਕਤਲ ਕੀਤਾ ਸੀ, ਸੰਦੀਪ ਸਿੰਘ ਸਣੀ ਸਜ਼ਾ ਭੁਗਤ ਰਿਹਾ।
ਜੀ ਬਿਲਕੁਲ। ਜੀ ਬਿਲਕੁਲ।
ਹੁਣ ਸਾਡੇ ਅੰਦਰ ਲੋਕ ਸੰਦੀਪ ਸਿੰਘ ਸਣੀ ਨੂੰ ਮਾਰ ਦੇਣ ਤੇ ਸ਼ਾਇਦ ਸੰਦੀਪ ਸਿੰਘ ਸਣੀ ਦੇ ਵੀ ਜਿਹੜੇ ਤਸ਼ੱਦਦ, ਜਿਹੜਾ ਜਿੱਥੇ ਸੰਦੀਪ ਸਿੰਘ ਸਣੀ ਸੂਰੀ ਦਾ ਪਰਿਵਾਰ ਵੀ ਇਸ ਚੀਜ਼ ਨੂੰ ਖੁਸ਼ੀ ਜ਼ਾਹਿਰ ਕਰ ਕਰ ਸਕਦਾ ਨਾ ਕਿ ਸਾਨੂੰ ਹੁਣ ਇਨਸਾਫ ਮਿਲਿਆ।
ਜੀ, ਕਰ ਸਕਦਾ ਜੀ ਬਿਲਕੁਲ, ਪਰਿਵਾਰ ਕਰ ਸਕਦਾ, ਲੇਕਿਨ ਇੱਕ ਇਨਸਾਨ ਨੂੰ ਇਹ ਖੁਸ਼ੀ ਨਹੀਂ ਮਨਾਉਣੀ ਚਾਹੀਦੀ ਮਰਨ ਦੀ ਕਿਸੇ ਦੀ ਵੀ।
ਬੇਸਿਕਲੀ ਮੈਂ ਤੁਹਾਨੂੰ ਉਹੀ ਚੀਜ਼ ਦੱਸਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਸੂਬਾ ਸਿੰਘ ਦੀ ਡੈੱਡ ਬੋਡੀ ਲੈਣ ਵਾਸਤੇ ਉਹਦਾ ਪਰਿਵਾਰ ਨਹੀਂ ਆਇਆ।
ਜੀ।
ਸਾਡੇ ਹਿੰਦੂ ਸਨਾਤਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਨੂੰ ਦਿਓ, ਅਸੀਂ ਸੰਸਕਾਰ ਕਰਾਂਗੇ।
ਜੀ।
ਜੇ ਸੂਬਾ ਸਿੰਘ ਨੇ ਗਲਤ ਕੀਤਾ ਸੀ ਤੇ ਗਲਤ ਭੁਗਤਿਆ ਵੀ, ਪਰ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਸੂਬਾ ਸਿੰਘ ਤੇ ਹਮਲਾ ਕਿਸ ਸਾਜ਼ਿਸ਼ ਦੇ ਤਹਿਤ ਹੋਇਆ, ਕਿਹਨੇ ਕਰਾਇਆ, ਕਿਉਂ ਹੋਇਆ, ਕਿਸ ਕਿਹੜੀ ਸਾਜ਼ਿਸ਼ ਰਚੀ ਜਾ ਰਹੀ ਸੀ ਅੰਦਰ?
ਜੀ, ਜੀ ਜੀ।
ਇਹ ਇਹ
ਮਤਲਬ ਤੁਹਾਨੂੰ ਲੱਗਦਾ ਕਿ ਇਹ ਸਾਜ਼ਿਸ਼ ਕਿਹਨੇ ਕਰਵਾਈ ਹੋ ਸਕਦੀ, ਜੇ ਤੁਸੀਂ ਕਹਿ ਰਹੇ ਹੋ ਸਾਜ਼ਿਸ਼ ਹੈ?
ਬਿਲਕੁਲ ਅਸੀਂ ਤਾਂ ਦੇਖੋ ਇਹ ਸਾਰਾ ਕਿਤੇ ਨਾ ਕਿਤੇ ਪਲੈਨਡ ਕੰਮ ਹੈ।
ਜੀ।
ਤੁਸੀਂ ਇਹ ਸੋਚੋ ਵੀ ਇੱਕ ਕਿਸੇ ਤੇ ਛੋਟਾ ਮੋਟਾ ਹਮਲਾ ਹੋਵੇ ਤੇ ਉਹ ਬੰਦਾ ਮਰ ਜਾਵੇ, ਇਹ ਮਤਲਬ ਕਿ ਦੇਖੋ ਪਿੱਛੇ ਤੁਹਾਨੂੰ ਪਤਾ ਸ਼ਿਵ ਸੈਨਾ ਦੇ ਕੌਮੀ ਪ੍ਰਧਾਨ ਨੇ ਸਾਡੇ ਨਿਸ਼ਾਂਤ ਸ਼ਰਮਾ ਜੀ, ਉਹਨਾਂ ਤੇ ਵੀ ਅੰਦਰ ਜਿਹੜੇ ਅੱਤਵਾਦੀ ਨੇ ਉਹਨਾਂ ਨੇ ਹਮਲਾ ਕੀਤਾ ਸੀ।
ਜੀ, ਜੀ, ਜੀ।
ਇੱਕ ਬੰਦਾ ਆਪਣੀ ਸਜ਼ਾ ਭੁਗਤ ਰਿਹਾ, ਤੁਸੀਂ ਮਤਲਬ ਕਿ ਆਪਣੇ ਹੱਥ ਦੇ ਵਿੱਚ ਕਾਨੂੰਨ ਲੈ ਰਹੇ ਹੋ।
ਜੀ।
ਤੁਸੀਂ ਉਸ ਬੰਦੇ ਨੂੰ ਅੰਦਰ ਉਹ ਉਹਦੇ ਉਹਦਾ ਹਸ਼ਰ, ਉਹਦਾ ਹਾਲਾਤ, ਤਸ਼ੱਦਦ ਕੀਤੀ ਉਹਦੇ ਨਾਲ ਅੰਦਰ ਕਿ ਉਹਨੂੰ ਮਤਲਬ ਕਿ ਐਂਡ ਮਤਲਬ ਉਹ ਮਰ ਹੀ ਗਿਆ, ਦੁਨੀਆ 'ਚ ਨਹੀਂ ਰਿਹਾ।
ਜੀ, ਜੀ। ਫਿਰ ਤੁਸੀਂ ਜਿਹੜਾ ਖਦਸ਼ਾ ਜ਼ਾਹਿਰ ਕਰ ਰਹੇ ਹੋ, ਕੀ ਖਦਸ਼ਾ ਹੈ?
ਆਪਾਂ
ਜੇ ਤੁਹਾਨੂੰ ਕੋਈ ਲੱਗਦਾ ਕੀ ਹੋ ਸਕਦਾ, ਕੀ ਹੋਇਆ ਹੋਏਗਾ?
ਖਦਸ਼ਾ ਸਾਨੂੰ ਇਹ ਆ ਕਿ ਕਿਤੇ ਨਾ ਕਿਤੇ ਇਹ ਜਿਹੜਾ ਸੂਬਾ ਸਿੰਘ ਨੂੰ ਮਾਰਿਆ ਗਿਆ, ਇਹ ਕਿਤੇ ਨਾ ਕਿਤੇ ਜਿਹੜੇ ਲੋਕ ਉਹਨੂੰ ਉੱਥੇ ਮਿਲਣ ਜਾਂਦੇ ਸੀ ਸਨੀ ਨੂੰ, ਸੰਦੀਪ ਸਿੰਘ ਸਨੀ ਨੂੰ, ਇਹ ਸ਼ਾਇਦ ਇੱਕ ਸਮਝ ਲਓ ਵੀ ਅੰਦਰ ਜੇਲ੍ਹ ਦੇ ਵਿੱਚ ਹੀ ਜਾਣ ਬੁੱਝ ਕੇ ਸੂਬਾ ਸਿੰਘ ਨੂੰ ਮਰਵਾਇਆ ਗਿਆ ਅਦਰਵਾਈਜ਼ ਸੂਬਾ ਸਿੰਘ ਆਪਣੀ ਸਜ਼ਾ ਕੱਟਦਾ ਕੱਟਦਾ ਮਰ ਜਾਂਦਾ, ਗੱਲ ਵੱਖਰੀ ਸੀ, ਪਰ ਜਾਣ ਕੇ ਉਸ ਤਸ਼ੱਦਦ ਨੂੰ ਕਰਨਾ, ਇੱਕ ਪ੍ਰੀ ਪਲੈਨਿੰਗ ਕਰਕੇ ਉਸ ਨੂੰ ਮਾਰਨਾ, ਉਸਦੇ ਪਰਿਵਾਰ ਤੇ ਕੀ ਬੀਤੀ ਹੋਣੀ ਹੈ।
ਜੀ, ਜੀ, ਜੀ। ਜੀ। ਜੀ।
ਜੇ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਸਜ਼ਾ ਦਿੱਤੀ ਹੈ ਤਾਂ ਸਜ਼ਾ ਤਾਂ ਸਨੀ ਵੀ ਭੁਗਤ ਰਿਹਾ ਪਰ ਸੰਦੀਪ ਸਨੀ ਨੂੰ ਇਹ ਜੇਲ੍ਹ 'ਚ ਰੱਖ ਕੇ ਉਹਨੂੰ ਵੀਆਈਪੀ ਟ੍ਰੀਟਮੈਂਟ ਦੇ ਕੇ, ਤੁਸੀਂ ਦੱਸੋ ਵੀ ਜਿੰਨੇ ਵੀ ਅੱਜ ਤੱਕ ਇਹਨਾਂ ਦੇ ਵਿੱਚ
ਜੀ। ਨਹੀਂ, ਸੰਦੀਪ ਸੰਨੀ ਨੂੰ ਵੀਆਈਪੀ ਟ੍ਰੀਟਮੈਂਟ?
ਆਬਵੀਅਸਲੀ ਭਾਜੀ ਵੀਆਈਪੀ ਟ੍ਰੀਟਮੈਂਟ ਹੀ ਆ। ਉਹ ਕਿੱਥੋਂ ਮਿਲ ਗਿਆ ਉਹਦੇ ਕੋਲ, ਆ ਕਿੱਦਾਂ ਚਲਾ ਗਿਆ, ਕਿਹੜਾ ਸ਼ਸਤਰ ਸੀਗਾ ਜਿਹੜਾ ਸਨੀ ਕੋਲ ਸੀਗਾ ਕਿ ਜਿਹਦੇ ਨਾਲ ਉਸ ਬੰਦੇ ਨੂੰ ਉਸ ਉਹ ਬੰਦਾ ਮੌਤ ਹੀ ਹੋ ਗਈ ਉਹਦੀ? ਕਿਹੜੀ ਇਹੋ ਜਿਹੇ ਹਥਿਆਰ ਉੱਤੇ ਮਾਰਿਆ, ਕਿਹੜੀ ਚੀਜ਼ ਮਾਰੀ?
ਦੂਜੇ ਪਾਸੇ ਕਈ ਸਵਾਲ ਤਾਂ ਇਹ ਉੱਠ ਰਹੇ ਨੇ ਕਿ ਜਿਹੜਾ ਸੰਦੀਪ ਸਿੰਘ ਹੈ ਹਵਾਲਾਤੀ ਸੀ, ਕਿਉਂਕਿ ਹਾਲੇ ਉਹਨੂੰ ਸਜ਼ਾ ਨਹੀਂ ਹੋਈ।
ਜੀ।
ਸੂਬਾ ਸਿੰਘ ਨੂੰ ਸਜ਼ਾ ਹੋਈ।
ਜੀ।
ਜੋ ਜੇਲ੍ਹ ਦਾ ਰੂਲ ਦੱਸਦੇ ਪਏ ਨੇ, ਕਿਉਂਕਿ ਸਵਾਲ ਉੱਠ ਰਹੇ ਨੇ, ਉਹ ਕਹਿੰਦੇ ਕਿ ਅਲੱਗ-ਅਲੱਗ ਬੈਰਕਾਂ ਹੁੰਦੀਆਂ ਨੇ।
ਸਵਾਲ ਉੱਠ ਰਹੇ। ਜੀ ਬਿਲਕੁਲ, ਅਲੱਗ-ਅਲੱਗ ਬੈਰਕਾਂ ਹੁੰਦੀਆਂ।
ਫਿਰ ਇਹ ਵੀ ਤਾਂ ਸਵਾਲ ਹੈ ਨਾ ਕਿ ਇਕੱਠੇ ਕਿਵੇਂ ਹੋ ਗਏ?
ਸੂਬਾ ਸਿੰਘ ਤੁਸੀਂ ਕਹਿੰਦੇ ਹੋ ਕਿ ਉਹ ਕੈਦੀ ਸੀਗਾ ਉਹਦੀ ਜੇਲ੍ਹ ਅਲੱਗ, ਬੈਰਕ ਅਲੱਗ।
ਜੀ, ਜੀ। ਜੋ
ਹੁਣ ਸੂਬਾ ਸਿੰਘ ਤਾਂ ਸਨੀ ਸੰਦੀਪ ਸਨੀ ਵੱਲ ਆਇਆ ਨਹੀਂ ਹੋਊਗਾ ਆਪਾਂ ਦੇਖੋ, ਜੇਲ੍ਹ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ ਇਸ ਚੀਜ਼ ਦੀ ਇਨਵੈਸਟੀਗੇਟ ਕਰਨਾ।
ਜੀ। ਬਿਲਕੁਲ।
ਬੇਸਿਕਲੀ ਜਦੋਂ ਸੰਦੀਪ ਸਿੰਘ ਸਨੀ ਨੂੰ ਇਸ ਬਾਰੇ ਪਤਾ ਲੱਗਾ ਹੋਣਾ ਕਿ ਇਹ ਪਟਿਆਲਾ ਜੇਲ੍ਹ ਦੇ ਵਿੱਚ ਇੱਥੇ ਇਸ ਬੈਰਕ ਦੇ ਵਿੱਚ ਹੈ, ਤੇ ਗਿਆ ਤਾਂ ਸੰਦੀਪ ਸਨੀ ਹੋਣਾ ਨਾ, ਮਾਰਿਆ ਤਾਂ ਸੰਦੀਪ ਸਨੀ ਨੇ ਆ। ਸੂਬਾ ਸਿੰਘ ਤਾਂ ਸੰਦੀਪ ਸਨੀ ਨੂੰ ਮਾਰਨ ਤਾਂ ਨਹੀਂ ਗਿਆ ਸੀਗਾ।
ਨਹੀਂ, ਪਰ ਇਹ ਜੋ ਦੱਸਿਆ ਜਾ ਰਿਹਾ ਨਾ, ਦੇਖੋ ਮੈਂ ਨਾ ਤੁਸੀਂ ਜਾਂਚ ਦੀ ਕੀਤੀ ਨਾ ਮੈਂ ਕੀਤੀ।
ਜੀ ਜੀ।
ਠੀਕ ਹੈ ਨਾ, ਉਹਦੇ 'ਚ ਇਹ ਸਾਹਮਣੇ ਗੱਲਾਂ ਆ ਰਹੀਆਂ ਕਿ ਸੰਦੀਪ ਸੰਨੀ ਨੂੰ ਉਕਸਾਇਆ ਜਾ ਰਿਹਾ ਸੀ, ਇਹ ਤਾਂ ਗੱਲ ਇਹ ਵੀ ਆ ਰਹੀ ਹੈ।
ਨਹੀਂ, ਕਿੰਨੇ ਉਕਸਾਇਆ?
ਕਹਿੰਦੇ ਉਹ ਸੂਬਾ ਸਿੰਘ ਤੇ ਉਹਨਾਂ ਵੱਲੋਂ ਉਕਸਾਇਆ ਜਾ ਗਿਆ ਸੀ। ਇੱਕ ਰਿਪੋਰਟ ਦੇਖ ਰਿਹਾ ਸੀ ਮੈਂ ਸੋਸ਼ਲ ਮੀਡੀਆ।
ਦੇਖੋ ਇਦਾਂ ਹੈ ਜੀ, ਸੋਸ਼ਲ ਮੀਡੀਆ ਤੇ ਤਾਂ ਬਹੁਤ ਕੁਝ ਚੱਲ ਰਿਹਾ।
ਜੀ।
ਸੋਸ਼ਲ ਮੀਡੀਆ ਤੇ ਤਾਂ ਇੰਨਾ ਕੁਝ ਚੱਲੂਗਾ, ਪਰ ਉਸ ਚੀਜ਼ ਦਾ ਪ੍ਰੂਫ ਕਿਸੇ ਕੋਲ ਵੀ ਹੈ ਨਹੀਂ।
ਜੀ।
ਸੂਬਾ ਸਿੰਘ ਆਪਣੀ ਸਜ਼ਾ ਕੱਟ ਰਿਹਾ, ਉਹ ਮੇਰੇ ਹਿਸਾਬ ਨਾਲ ਉਹਦੀ ਉਮਰ ਤਕਰੀਬਨ ਸੱਤਰ ਤੋਂ ਅੱਸੀ ਸਾਲ ਦੀ ਉਮਰ ਹੋਣੀ ਹੈ ਨੀਅਰ ਅਬਾਊਟ।
ਜੀ।
ਉਹਨੂੰ ਕੀ ਉਹਨੇ ਉਕਸਾਉਣਾ ਕਿਸੇ ਨੂੰ? ਉਹਨੂੰ ਤਾਂ ਆਲਰੇਡੀ ਆਲਰੇਡੀ ਜੋ ਉਹਦੇ ਨਾਲ ਤਸ਼ੱਦਦ ਅੰਦਰ ਹੋਈ ਹੈ ਜੋ, ਕਿਉਂਕਿ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਇਹੋ ਜਿਹੇ ਇਹ ਕੈਟਾਗਰੀ ਦੇ ਸਮਝ ਲਓ ਵੀ ਜਿਹੜੇ ਅੱਤਵਾਦੀ ਨੇ, ਇਹ ਅੱਤਵਾਦੀ ਕਹਾਂਗੇ ਅਸੀਂ ਇਹਨਾਂ ਨੂੰ।
ਜੀ, ਜੀ
ਮੈਂ ਸੰਦੀਪ ਸਿੰਘ ਨੂੰ ਅੱਤਵਾਦੀ ਕਹਿੰਦਾ ਕਿਉਂਕਿ ਜਿੰਨੇ ਸ਼ਰੇਆਮ ਇੱਕ ਹਿੰਦੂ ਲੀਡਰ ਨੂੰ ਮਾਰਿਆ, ਉਹ ਸਾਡੇ ਲਈ ਅੱਤਵਾਦੀ ਹੈ।
ਜੀ।
ਇਹੋ ਜਿਹਿਆਂ ਨੂੰ ਅਗਰ ਤੁਸੀਂ ਰੱਖਣਾ ਆ ਤੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਜਿਹੜੀ ਆ ਉਹ ਸਭ ਤੋਂ ਬੈਸਟ ਆ।
ਮਤਲਬ ਤੁਹਾਡੀ
Punjab ਦੀਆਂ ਜੇਲ੍ਹਾਂ 'ਚ ਇਹਨਾਂ ਨੂੰ ਰੱਖ ਕੇ Punjab ਦੇ ਵਿੱਚ ਖਾਲਿਸਤਾਨ ਦੀ ਮੂਵਮੈਂਟ, Punjab ਦੇ ਵਿੱਚ ਅੱਤਵਾਦੀ ਮੂਵਮੈਂਟ ਨੂੰ ਜੇਲ੍ਹਾਂ ਦੇ ਵਿੱਚ ਫੈਲਾਉਣਾ, ਕਿਉਂਕਿ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਜਿਨ੍ਹਾਂ ਦਾ ਪਰਿਵਾਰ, ਜਿਨ੍ਹਾਂ ਦਾ ਕੋਈ ਘਰ ਦਾ ਉਹਨਾਂ ਨੂੰ ਨਹੀਂ ਪੁੱਛਦਾ, ਔਰ ਉਹ ਲੋਕਾਂ ਨੂੰ ਇਹ ਕੈਪਚਰ ਕਰਦੇ ਨੇ, ਉਹ ਲੋਕਾਂ ਨੂੰ ਕੈਪਚਰ ਕਰਕੇ ਉਹਨਾਂ ਨੂੰ ਆਪ ਉਹਨਾਂ ਦਾ ਬ੍ਰੇਨ ਵਾਸ਼ ਕਰਦੇ ਨੇ ਔਰ ਉਹਨਾਂ ਨੂੰ ਆਪਣੇ ਜਿਹੜੇ ਨਕਸ਼ੇ ਕਦਮ ਤੇ ਚਲਾਉਣ ਦੀ ਜਿਹੜੀ ਸਾਜ਼ਿਸ਼ ਰਚ।
ਜੀ ਤੇ ਕੱਲ ਨੂੰ ਤਾਂ ਫਿਰ ਇਹ ਵੀ ਸਵਾਲ ਹੋਏਗਾ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੈਠਾ, ਉਹ ਖਾਲਿਸਤਾਨ ਦੀ ਗੱਲ ਕਰਕੇ, ਜਦਕਿ ਖਾਲਿਸਤਾਨ ਦੀ ਕਿਤੇ ਕੋਈ ਗੱਲ ਨਹੀਂ ਹੋ ਰਹੀ। ਤੁਸੀਂ ਕਹਿ ਰਹੇ ਹੋ ਖਾਲਿਸਤਾਨ ਦੀ ਗੱਲ ਹਿੰਦੁਸਤਾਨ 'ਚ ਹੋ ਰਹੀ ਹੈ, Punjab 'ਚ ਹੋ ਰਹੀ, ਮੈਨੂੰ ਨਹੀਂ ਲੱਗਦਾ ਕਿਤੇ ਹੋ ਰਹੀ, ਕਿਉਂਕਿ ਨਾ ਅਜਿਹੇ ਕੋਈ ਡਾਟੇ ਹੈ, ਨਾ ਕੋਈ ਗੱਲ ਹੈ। ਪਰ ਜੇ ਆਪਾਂ ਮੰਨ ਲੈਂਦੇ ਹਾਂ, ਤੁਸੀਂ ਇਹ ਮੰਗ ਰੱਖਦੇ ਹੋ ਕਿ ਸੰਦੀਪ ਸੰਨੀ ਨੂੰ ਡਿਬਰੂਗੜ੍ਹ ਜੇਲ੍ਹ ਤੇ ਭੇਜ ਦਿੱਤਾ ਜਾਵੇ।
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿੱਦਾਂ ਡਿਬਰੂਗੜ੍ਹ ਜੇਲ੍ਹ ਆ, ਇੱਕ ਅਸਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਆ, ਉੱਥੇ ਉੱਥੇ ਉਸ ਅੱਤਵਾਦੀ ਨੂੰ ਰੱਖਿਆ ਹੋਇਆ ਜਿਹਨੇ Punjab ਦਾ ਮਾਹੌਲ ਖਰਾਬ ਕੀਤਾ, Punjab ਦੇ ਲੋਕਾਂ ਨੂੰ ਉਕਸਾਇਆ, Punjab ਦੇ ਜਿਹੜੇ ਬੱਚੇ ਸੀਗੇ ਉਹਨਾਂ ਦੀਆਂ ਮਾਵਾਂ ਨੂੰ ਪੁੱਛ ਕੇ ਦੇਖੋ ਕਿ ਕੀ ਹਾਲਾਤ ਨੇ ਜਿਹੜੇ ਅੱਜ ਉਸ ਅੰਮ੍ਰਿਤਪਾਲ ਕਰਕੇ ਸਜ਼ਾ ਭੁਗਤ ਰਹੇ ਆ।
ਜੀ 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 ਨਹੀਂ, ਉਹ ਸਜ਼ਾ ਭੁਗਤ ਵਾਲੇ ਦੀ ਮੈਂ ਇੱਕ ਅਲੱਗ ਇਸ਼ੂ ਹੈ, ਪਰ ਉੱਥੋਂ ਦੇ ਜਿਹੜੇ ਲੋਕ ਕਹਿੰਦੇ ਨੇ ਜੋ ਅੰਮ੍ਰਿਤਪਾਲ ਨੇ ਨਸ਼ੇ ਦੇ ਖਿਲਾਫ ਕੰਮ ਕੀਤਾ ਉਹ ਬਹੁਤ ਵਧੀਆ ਸੀ।
ਭਾਜੀ ਨਸ਼ੇ ਤਾਂ ਫਿਰ ਤੁਸੀਂ ਸੋਸ਼ਲ ਮੀਡੀਆ ਦੇਖਿਆ ਹੋਣਾ, ਅੰਮ੍ਰਿਤਪਾਲ ਤਾਂ ਖੁਦ ਨਸ਼ਾ ਕਰਦਾ ਸੀ। ਹੁਣ ਉਹ ਚੀਜ਼ ਸੱਚ ਹੈ ਝੂਠ ਆ ਤੁਸੀਂ ਦੱਸ ਦਿਓ।
ਉਹ ਤਾਂ ਹੁਣ ਗੱਲ
ਅੰਮ੍ਰਿਤਪਾਲ ਖੁਦ ਨਸ਼ਾ ਕਰਦਾ ਸੀ, ਅੰਮ੍ਰਿਤਪਾਲ ਨੇ ਖੁਦ ਉਹਦੇ ਉਹਦੇ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ, ਆਪਾਂ ਹੁਣ ਕਈ ਗੱਲਾਂ ਇਹੋ ਜਿਹੀਆਂ ਜਿਹੜੀਆਂ ਅਸੀਂ ਅੱਜ ਬੋਲਾਂਗੇ ਤੇ ਸ਼ਾਇਦ ਉਹ ਕੱਲ੍ਹ ਨੂੰ ਵਾਇਰਲ ਹੋਣਗੀਆਂ, ਲੇਕਿਨ ਲੇਕਿਨ
ਨਹੀਂ ਚਲੋ ਨਹੀਂ, ਆਪਾਂ ਉਹ ਕਰਨੀ ਵੀ ਨਹੀਂ, ਜੋ ਸੱਚ ਹੈ, ਜੋ ਅਥੈਂਟਿਕ, ਆਪਾਂ ਗੱਲ ਵੀ ਉਹੀ ਕਰਨੀ, ਚਲਾਣੀ ਵੀ ਅਸੀਂ ਉਹੀ ਹੈ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਜੇ ਨਸ਼ੇ ਖਿਲਾਫ ਉਹ ਕੁਛ ਕੀਤਾ ਹੁੰਦਾ, ਜੇ ਨਸ਼ੇ ਖਿਲਾਫ ਕੁਛ ਕੀਤਾ ਹੁੰਦਾ ਤੇ ਸਰਕਾਰ ਨੂੰ ਕੀ ਲੋੜ ਸੀ ਅੰਦਰ ਦੇਣ ਦੀ?
ਪਰ ਜੀ ਜੀ
ਇੱਕ ਬੰਦਾ ਨਸ਼ਾ ਖਤਮ ਕਰ ਰਿਹਾ, ਸਰਕਾਰ ਨੂੰ ਕੀ ਲੋੜ ਸੀ ਉਹਨੂੰ ਐਡੀ ਡਿਬਰੂਗੜ੍ਹ ਜੇਲ੍ਹ ਭੇਜਣ ਦੀ, ਇੰਨੀ ਇੰਨੀ ਦੂਰ ਭੇਜਣ ਦੀ ਲੋੜ ਕੀ ਸੀ?
ਜੀ ਜੀ
ਸਰਕਾਰ ਨੂੰ ਤਾਂ ਵਧੀਆ ਸੀ ਕਿ Punjab ਪੁਲਿਸ ਨਸ਼ਾ ਖਤਮ ਕਰਨ 'ਚ ਸਫਲ ਆ ਤੇ ਅੰਮ੍ਰਿਤਪਾਲ ਨੇ ਨਸ਼ਾ ਖਤਮ ਕਰਤਾ।
ਅੱਛਾ, ਤੁਸੀਂ ਹੁਣ ਦੱਸੋ ਤੁਹਾਡੀ ਮੰਗ ਕੀ ਹੈ? ਤੁਹਾਡੇ ਸੰਦੀਪ ਸੰਨੀ ਦਾ ਇਹ ਤਾਂ ਠੀਕ ਹੈ ਕਿ ਉਹਨਾਂ ਨੇ ਸੁਧੀਰ ਸੂਰੀ ਦੀ ਹੱਤਿਆ ਦੇ ਮਾਮਲੇ 'ਚ ਉੱਥੇ ਬੰਦ ਨੇ, ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਆ ਕਿ ਸੰਦੀਪ ਵਰ ਸਨੀ ਵਰਗੇ ਨੂੰ, ਜਿਹਦੇ ਤੇ ਆਲਰੇਡੀ ਸੁਧੀਰ ਸੂਰੀ ਦਾ ਜਿਹੜਾ ਕਤਲ ਮਾਮਲਾ ਚੱਲ ਰਿਹਾ ਕੋਰਟ ਦੇ ਵਿੱਚ, ਸੂਬਾ ਸਿੰਘ ਦਾ ਵੀ ਜਿਹੜਾ ਕੋਰਟ ਦੇ ਵਿੱਚ ਹੋ ਗਿਆ, ਇਹਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਫੈਸਲਾ ਸੁਣਾ ਕੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਜੀ ਜੀ ਜੀ
ਕਮ ਸੇ ਕਮ ਇਹੋ ਜਿਹੇ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਆ। ਇਹੋ ਜਿਹੇ ਬੰਦੇ ਨੂੰ ਕੋਰਟ ਦੇ ਵਿੱਚ ਜਾਣ ਲੱਗਿਆਂ ਯੋਧਾ, ਕੌਮ ਯੋਧਾ ਜਾਂ ਇੱਥੇ ਫੁੱਲ ਨਹੀਂ ਬਰਸਾਏ ਹੋਣੇ ਚਾਹੀਦੇ। ਮਤਲਬ ਇਹ ਤੁਸੀਂ ਦੇਖੋ ਵੀ ਇੱਕ ਬੰਦਾ ਕਤਲ ਕਰ ਰਿਹਾ, ਉਹਨੂੰ ਅਸੀਂ ਕੌਮ ਦਾ ਯੋਧਾ ਬਣਾਈ ਜਾਂਦੇ ਹਾਂ, ਉੱਤੇ ਅਸੀਂ ਫੁੱਲ ਬਰਸਾ ਰਹੇ ਹਾਂ।
ਜੀ ਜੀ ਜੀ
ਇਹ ਕਿੱਥੇ ਦਾ ਕਾਨੂੰਨ ਆ ਜੀ, ਕਿੱਥੇ ਦਾ? ਸਾਡੇ ਹੁਣ ਕੋਈ ਹਿੰਦੂ ਲੋਕ ਨੇ ਜੇ ਗਲਤ ਕਰਦੇ ਨੇ ਤੇ ਅਸੀਂ ਹੁਣ ਜਾ ਕੇ ਉੱਤੇ ਫੁੱਲ ਬਰਸਾਵਾਂਗੇ?
ਜੀ
ਅਸੀਂ ਉੱਤੇ ਫੁੱਲ ਨਹੀਂ ਬਰਸਾਵਾਂਗੇ। ਜਿਹੜਾ ਗਲਤ ਆ ਉਹ ਗਲਤ ਆ। ਜੇ ਨੇ ਵੀ ਹਿੰਦੂ ਲੀਡਰਾਂ ਦੇ ਪਰਚੇ ਅੱਜ ਤੱਕ ਹੋਇਆ, ਜੇ ਕਿਸੇ ਨੇ ਗਲਤ ਕੰਮ ਕੀਤਾ, ਕੋਈ ਵੀ ਹਿੰਦੂ ਲੀਡਰ ਜਾ ਕੇ ਉੱਥੇ ਇਹ ਨਹੀਂ ਕਿ ਉੱਥੇ ਜਾ ਕੇ ਅਸੀਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰੀਏ ਤੇ ਅਸੀਂ ਉੱਥੇ ਜਾ ਕੇ ਉਹਨਾਂ ਦੇ ਫੁੱਲ ਬਰਸਾਈਏ।
ਮਤਲਬ ਤੁਹਾਡੀ
ਨਹੀਂ, ਅਸੀਂ ਚਾਹੁੰਦੇ ਹਾਂ ਕਿ ਇਹਦਾ ਫਾਸਟ ਟਰੈਕ ਕੋਰਟ ਦੇ ਵਿੱਚ ਜਿੰਨੇ ਵੀ ਅੱਤਵਾਦੀ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਤੇ ਮੁਕੱਦਮੇ ਚੱਲ ਰਹੇ ਆ, ਕੋਰਟ ਚੱਲ ਰਹੀ, ਫਾਸਟ ਟਰੈਕ ਕੋਰਟ ਦੇ ਵਿੱਚ ਇਹਨਾਂ ਨੂੰ ਤੁਰੰਤ ਫੈਸਲਾ ਸੁਣਾ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਘੱਟੋ ਘੱਟ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਗਾਂਹ ਅੱਗੋਂ ਦੀ Punjab ਦੇ ਵਿੱਚ ਜਿਹੜਾ ਆਤੰਕਵਾਦ ਫੈਲਣ ਦੀ ਜਿਹੜੀ ਸਾਜ਼ਿਸ਼ ਰਚ ਰਹੇ ਆ, ਉੱਤੇ ਨੱਥ ਪਾਈ ਜਾ ਸਕੇ।
ਜੀ, ਬਹੁਤ ਮਿਹਰਬਾਨੀ। ਅਸੀਂ ਗੱਲਬਾਤ ਕੀਤੀ ਹੈ ਸ਼ਿਵ ਸੈਨਾ ਨੇਤਾ ਇਸ਼ਾਂਤ ਸ਼ਰਮਾ ਜੀ ਨਾਲ ਤੇ ਉਹਨਾਂ ਦੀ ਮੰਗ ਹੈ ਕਿ ਸੰਦੀਪ ਸੰਨੀ ਦੇ ਜਿਹੜਾ ਮਾਮਲਾ ਹੈ, ਇਹ ਦੋ ਕੇਸ ਹੋਏ ਨੇ, ਉਸ ਦੇ ਫਾਸਟ ਟਰੈਕ ਦੇ ਵਿੱਚ ਹੋਣੇ ਚਾਹੀਦੇ ਤੇ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice_of_punjab, ਜਲੰਧਰ।